ਸ਼੍ਰੀ ਹਰਿ ਕ੍ਰਿਸ਼ਨ ਨ ਪਿਆਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨ ਪਿਆਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨ ਪਿਆਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰ ਕ੍ਰਿਸ਼ਨ ਤੇ ਆਈ ਹੈ ਜਿਸ ਦਿੱਤੇ ਸਭ ਦੁੱਖ ਜਾਏ ਸ਼੍ਰੀ ਹਰ ਕ੍ਰਿਸ਼ਨ ਤੇ ਆਈ ਹੈ ਜਿਸ ਦਿੱਤੇ ਸਭ ਦੁੱਖ ਜਾਏ ਸ਼੍ਰੀ ਹਰ ਕ੍ਰਿਸ਼ਨ ਤੇ ਆਈ ਹੈ ਜਿਸ ਦਿੱਤੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਨ ਪਿਆਈਐ ਜਿਸ ਦੇ ਦਿੱਥੇ ਸਭ ਦੁੱਖ ਜਾਇ ਸ੍ਰੀ ਹਰਿ ਕ੍ਰਿਸ਼ਨ ਨ ਪਿਆਈਐ ਜਿਸ ਦੇ ਦਿੱਥੇ ਸਭ ਦੁੱਖ ਜਾਇ ਸ੍ਰੀ ਹਰਿ ਕ੍ਰਿਸ਼ਨ ਨ ਪਿਆਈਐ ਜਿਸ ਦੇ ਦਿੱਥੇ ਸਭ ਦੁੱਖ ਜਾਇ ਸ੍ਰੀ ਹਰਿ ਗ੍ਰਿਸ਼ਨ ਨ ਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਇ ਸ੍ਰੀ ਹਰਿ ਗ੍ਰਿਸ਼ਨ ਨ ਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਇ ਸ੍ਰੀ ਹਰਿ ਗ੍ਰਿਸ਼ਨ ਨ ਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਇ ਸ੍ਰੀ ਹਰਿ ਕ੍ਰਿਸ਼ਨ ਨ ਪਈਐ ਜਿਸ ਦੇ ਦਿੱਥੇ ਸਭ ਦੁੱਖ ਜਾਇ ਸ੍ਰੀ ਹਰਿ ਕ੍ਰਿਸ਼ਨ ਨ ਪਈਐ ਜਿਸ ਦੇ ਦਿੱਥੇ ਸਭ ਦੁੱਖ ਜਾਇ ਸ੍ਰੀ ਹਰਿ ਕ੍ਰਿਸ਼ਨ ਨ ਪਈਐ ਜਿਸ ਦੇ ਦਿੱਥੇ ਸਭ ਦੁੱਖ ਜਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨ ਪਿਆਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨ ਪਿਆਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨ ਪਿਆਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਨ ਪਈ ਹੈ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਨ ਪਈ ਹੈ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਨ ਪਈ ਹੈ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਨ ਪਿਆਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਈ ਸ੍ਰੀ ਹਰਿ ਕ੍ਰਿਸ਼ਨ ਨ ਪਿਆਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਈ ਸ੍ਰੀ ਹਰਿ ਕ੍ਰਿਸ਼ਨ ਨ ਪਿਆਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਈ ਸ੍ਰੀ ਹਰਿ ਕ੍ਰਿਸ਼ਨ ਨ ਪਈ ਆਈ ਐ ਜਿਸ ਦਿੱਥੇ ਸਭ ਦੁਖ ਜਾਏ ਸ੍ਰੀ ਹਰਿ ਕ੍ਰਿਸ਼ਨ ਨ ਪਈ ਆਈ ਐ ਜਿਸ ਦਿੱਥੇ ਸਭ ਦੁਖ ਜਾਏ ਸ੍ਰੀ ਹਰਿ ਕ੍ਰਿਸ਼ਨ ਨ ਪਈ ਆਈ ਐ ਜਿਸ ਦਿੱਥੇ ਸਭ ਦੁਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨੰਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨੰਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨੰਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਏ ਸਿਰੀ ਹਰਿ ਕ੍ਰਿਸ਼ਨ ਨੰਤੇ ਆਈ ਹੈ ਜਿਸ ਦਿੱਥੇ ਸਭ ਦੁੱਖ ਜਾਏ ਸਿਰੀ ਹਰਿ ਕ੍ਰਿਸ਼ਨ ਨੰਤੇ ਆਈ ਹੈ ਜਿਸ ਦਿੱਥੇ ਸਭ ਦੁੱਖ ਜਾਏ ਸਿਰੀ ਹਰਿ ਕ੍ਰਿਸ਼ਨ ਨੰਤੇ ਆਈ ਹੈ ਜਿਸ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨ ਪਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨ ਪਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨ ਪਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਨ ਪਈ ਐ ਜਿਸ ਦੇ ਥੇ ਸਭ ਦੁੱਖ ਜਾਇ ਸ੍ਰੀ ਹਰਿ ਕ੍ਰਿਸ਼ਨ ਨ ਪਈ ਐ ਜਿਸ ਦੇ ਥੇ ਸਭ ਦੁੱਖ ਜਾਇ ਸ੍ਰੀ ਹਰਿ ਕ੍ਰਿਸ਼ਨ ਨ ਪਈ ਐ ਜਿਸ ਦੇ ਥੇ ਸਭ ਦੁੱਖ ਜਾਇ ਸ੍ਰੀ ਹਰ ਕ੍ਰਿਸ਼ਨ ਤੇ ਆਈਐ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰ ਕ੍ਰਿਸ਼ਨ ਤੇ ਆਈਐ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰ ਕ੍ਰਿਸ਼ਨ ਤੇ ਆਈਐ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਨੰਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਨੰਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਨੰਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਨ ਪਿਆਹੀ ਐ ਜਿਸ ਦੇ ਟਿਥੇ ਸਭ ਦੁੱਖ ਜਾਇ ਸ੍ਰੀ ਹਰਿ ਕ੍ਰਿਸ਼ਨ ਨ ਪਿਆਹੀ ਐ ਜਿਸ ਦੇ ਟਿਥੇ ਸਭ ਦੁੱਖ ਜਾਇ ਸ੍ਰੀ ਹਰਿ ਕ੍ਰਿਸ਼ਨ ਨ ਪਿਆਹੀ ਐ ਜਿਸ ਦੇ ਟਿਥੇ ਸਭ ਦੁੱਖ ਜਾਇ ਸ੍ਰੀ ਹਰਿ ਗ੍ਰਿਸ਼ਨ ਨੰਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਇ ਸ੍ਰੀ ਹਰਿ ਗ੍ਰਿਸ਼ਨ ਨੰਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਇ ਸ੍ਰੀ ਹਰਿ ਗ੍ਰਿਸ਼ਨ ਨੰਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਇ ਸਿਰੀ ਹਰਿ ਕ੍ਰਿਸ਼ਨ ਨ ਪਿਆਹੀ ਐ ਜਿਸ ਦਿੱਥੇ ਸਭ ਦੁਖ ਜਾਇ ਸਿਰੀ ਹਰਿ ਕ੍ਰਿਸ਼ਨ ਨ ਪਿਆਹੀ ਐ ਜਿਸ ਦਿੱਥੇ ਸਭ ਦੁਖ ਜਾਇ ਸਿਰੀ ਹਰਿ ਕ੍ਰਿਸ਼ਨ ਨ ਪਿਆਹੀ ਐ ਜਿਸ ਦਿੱਥੇ ਸਭ ਦੁਖ ਜਾਇ ਸ੍ਰੀ ਹਰਿ ਕ੍ਰਿਸ਼ਨ ਨੰਤੇ ਆਈਐ ਜਿਸ ਦਿੱਥੇ ਸਭ ਦੁਖ ਜਾਇ ਸ੍ਰੀ ਹਰਿ ਕ੍ਰਿਸ਼ਨ ਨੰਤੇ ਆਈਐ ਜਿਸ ਦਿੱਥੇ ਸਭ ਦੁਖ ਜਾਇ ਸ੍ਰੀ ਹਰਿ ਕ੍ਰਿਸ਼ਨ ਨੰਤੇ ਆਈਐ ਜਿਸ ਦਿੱਥੇ ਸਭ ਦੁਖ ਜਾਇ ਸ਼੍ਰੀ ਹਰਿ ਕ੍ਰਿਸ਼ਨ ਨ ਪਿਆਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨ ਪਿਆਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨ ਪਿਆਈ ਐ ਜਿਸ ਦੇ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਗ੍ਰਿਸ਼ਨ ਨਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਗ੍ਰਿਸ਼ਨ ਨਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਗ੍ਰਿਸ਼ਨ ਨਤੇ ਆਈ ਐ ਜਿਸ ਦਿੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਨ ਪਿਆਈਐ ਜਿਸ ਦੇ ਟਿਥੇ ਸਭ ਦੁਖ ਜਾਇ ਸ੍ਰੀ ਹਰਿ ਕ੍ਰਿਸ਼ਨ ਨ ਪਿਆਈਐ ਜਿਸ ਦੇ ਟਿਥੇ ਸਭ ਦੁਖ ਜਾਇ ਸ੍ਰੀ ਹਰਿ ਕ੍ਰਿਸ਼ਨ ਨ ਪਿਆਈਐ ਜਿਸ ਦੇ ਟਿਥੇ ਸਭ ਦੁਖ ਜਾਇ ਸ਼੍ਰੀ ਹਰਿ ਕ੍ਰਿਸ਼ਨ ਨੰਤੇ ਆਈ ਐ ਜਿਸ ਦਿਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨੰਤੇ ਆਈ ਐ ਜਿਸ ਦਿਥੇ ਸਭ ਦੁੱਖ ਜਾਏ ਸ਼੍ਰੀ ਹਰਿ ਕ੍ਰਿਸ਼ਨ ਨੰਤੇ ਆਈ ਐ ਜਿਸ ਦਿਥੇ ਸਭ ਦੁੱਖ ਜਾਏ ਸਿਰੀ ਹਰਿ ਕ੍ਰਿਸ਼ਨ ਨ ਪਈਐ ਜਿਸ ਦੇ ਦਿੱਥੇ ਸਭ ਦੁੱਖ ਜਾਇ ਸਿਰੀ ਹਰਿ ਕ੍ਰਿਸ਼ਨ ਨ ਪਈਐ ਜਿਸ ਦੇ ਦਿੱਥੇ ਸਭ ਦੁੱਖ ਜਾਇ ਸਿਰੀ ਹਰਿ ਕ੍ਰਿਸ਼ਨ ਨ ਪਈਐ ਜਿਸ ਦੇ ਦਿੱਥੇ ਸਭ ਦੁੱਖ ਜਾਇ ਸੀਰੀ ਹਰਿ ਗ੍ਰਿਸ਼ਣ ਤੇ ਆਈ ਹੈ ਜਿਸ ਦੇ ਢੇ ਸਭ ਦੁੱਖ ਜਾਏ